ਜੋ ਕੰਟੀਨਿਊ ਆ ਗਿਆ ਉਸ ਬਾਰੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਪੰਜਾਬ ਸਰਕਾਰ ਦੀ ਜਿਹੜੀ ਗੈਂਗਸਟਰ ਤੇ ਵਾਰ ਤੇ ਆਪਰੇਸ਼ਨ ਪ੍ਰਹਾਰ ਬਾਰੇ ਜਿਹੜੀ ਇਹਦਾ ਮੁੱਖ ਜਿਹੜਾ ਉਦੇਸ਼ ਹੈਗਾ ਕਿ ਪੰਜਾਬ ਨੂੰ ਗੈਂਗਸਟਰਵਾਦ ਦੇ ਜਿਹੜੇ ਕੋੜ ਤੋਂ ਮੁਕਤ ਕਰਨਾ ਉਸ ਦੀ ਵਚਨਬੰਦਤਾ ਨੂੰ ਮੈਂ ਦੁਹਰਾਣਾ ਹੈਗਾ ਪੰਜਾਬ ਪੁਲਿਸ ਤਤਪਰ ਤਿਆਰ ਹੈਗੀ ਹੈ ਫੁਲੀ ਮੋਟੀਵੇਟਿਡ ਹੈ ਅਸੀਂ ਇਸ ਗੈਂਗਸਟਰਵਾਦ ਦਾ ਨਾਸ਼ ਕਰਕੇ ਹੀ ਸਾਹ ਲਵਾਂਗੇ ਉਸੇ ਦੀ ਲੜੀ ਦੇ ਵਿੱਚ ਹੀ ਜਿਹੜਾ ਅੱਜ ਚੇਂਜ ਆਫ ਫਾਇਰ ਹੋਇਆ ਹੈਗਾ ਇਹ ਇੱਕ ਗੈਂਗਸਟਰ ਮਤਲਬ ਇੱਕ ਜਿਹੜਾ ਕ੍ਰਿਮੀਨਲ ਸੀਗਾ ਇਸਨੇ 1 ਸਾਲ ਪਹਿਲਾਂ ਕਪੂਰਥਲੇ ਦੇ ਵਿੱਚ ਕਤਲ ਕੀਤਾ ਸੀਗਾ ਤੇ ਉਸ ਉਸ ਤੋਂ ਵੀ ਤਿੰਨ ਤੋਂ ਇਹ ਫਰਾਰ ਸੀਗਾ ਜਨਵਰੀ ਮਹੀਨੇ ਦੇ ਵਿੱਚ ਇਸਨੇ ਕੀਤਾ ਸੀ ਤੇ ਆਪ ਜਿਹੜਾ ਜਸਪਾਲ ਸਿੰਘ ਏਲੀਅਸ ਪੱਟੀ ਹੈਗਾ ਇਹ ਵਿਲੇਜ ਪੱਟੀ ਦਾ ਪੀਐਸ ਚਾਬੇਵਾਲ ਹਸ਼ਾਰਪੁਰ ਦਾ ਰਹਿਣ ਵਾਲਾ ਹੈਗਾ ਇਸਨੇ ਲਖਵਿੰਦਰ ਸਿੰਘ ਨਾਮ ਦੇ ਜਿਹੜੇ ਵਿਅਕਤੀ ਦਾ ਕਤਲ ਕੀਤਾ ਸੀਗਾ ਤੇ ਪਰਚਾ ਦਰਜ ਹੈਗਾ ਕਤਵਾਲੀ ਕਪੂਰਥਲਾ ਦੇ ਵਿੱਚ ਮੁਖਬਰ ਖਾਸ ਨੇ ਸਾਨੂੰ ਦੱਸਿਆ ਸੀਗਾ ਕਿ ਇਹ ਜਿਹੜਾ سنگीन ਜੁਰਮ ਕਰਕੇ ਉੱਥੋਂ ਭੱਜਿਆ ਵਾ ਤੇ ਇੱਥੇ ਵੀ ਛੋਟੇ ਮੋਟੀਆਂ ਵਾਰਦਾਤਾਂ ਦੇ ਵਿੱਚ ਇਹ ਇਸ ਦੇ ਗੈਂਗਸਟਰਾਂ ਨਾਲ ਸੰਬੰਧ ਹੈਗੇ ਨੇ ਤੇ ਜਿਸ ਤਰ੍ਹਾਂ ਇਹ ਇਨਫੋਰਮੇਸ਼ਨ ਸਾਡੇ ਕੋਲੇ ਪਹੁੰਚਦੀ ਹੈ ਤੇ ਐਸਐਸਪੀ ਸਾਹਿਬ ਅਮਰਸਰ ਰੂਲਰ ਹਕਰ ਦੇ ਵਿੱਚ ਆਉਂਦੇ ਨੇ ਉਹ ਜਿਹੜੇ ਸਾਡੇ ਐਸਪੀ ਡੀ ਨੇ ਮਿਸਟਰ ਦਿੱਤਿਆ ਵਾਰੇ ਆ ਡੀਐਸਪੀ ਡੀ ਗੁਰਿੰਦਰ ਨਾਗਰਾ ਤੇ ਡੀਐਸਪੀ ਅਰुण ਸ਼ਰਮਾ ਤੇ ਇਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈਗੀ ਹੈ ਉਹ ਇਹ ਕਹਿੰਦਾ ਕਿ ਇਹ ਖਲਚੀਆਂ ਥਾਣੇ ਦੇ ਏਰੀਆ ਦੇ ਵਿੱਚ ਇਸ ਦੀ ਜਿਹੜੀ ਹੈ ਮੂਵਮੈਂਟ ਪਾਈ ਗਈ ਹੈ ਤੇ ਐਸਐਚਓ ਖਲਚੀਆਂ ਇੰਸਪੈਕਟਰ ਮੁਖਤਿਆਰ ਸਿੰਘ ਇਹਨਾਂ ਦੀਆਂ ਟੀਮਾਂ ਬਣਾਈਆਂ ਜਾਂਦੀਆਂ ਕਿ ਇਸ ਨੂੰ ਦਬੋਚਿਆ ਜਾਵੇ ਤੇ ਪਿੰਡ ਟਿੰਮੋਵਾਲ ਦੇ ਵਿੱਚ ਜਦੋਂ ਇਸ ਨੂੰ ਘੇਰਿਆ ਜਾਂਦਾ ਹੈਗਾ ਤਾਂ ਇਹ ਭੱਜਣ ਦੇ ਚੱਕਰ ਦੇ ਵਿੱਚ ਪੁਲਿਸ ਤੇ ਪਾਰਟੀ ਤੇ ਤਬੜ ਤੋੜ ਫਾਇਰਿੰਗ ਕਰਦਾ ਹੈਗਾ ਹਿੰਦੀ ਰਿਟੈਲੀਟਰੀ ਫਾਇਰ ਜਿਹੜਾ ਇਹ ਮੁਜਰਮ ਹੈ ਇੰਜਰਡ ਹੁੰਦਾ ਤੇ ਇਸ ਨੂੰ ਓਵਰਪਾਵਰ ਕਰ ਲਿਤਾ ਜਾਂਦਾ ਮੌਕੇ ਤੇ ਇਸ ਤੋਂ ਇੱਕ ਚਾਈਨਾ ਮੈਡ ਦੀ ਬੋਰ ਦੀ ਜਿਹੜੀ ਹੈਗੀ ਪਿਸਤਲ ਬਰਾਮਦ ਹੋਈ ਹੈ ਤੇ ਹਲੇ ਫਿਲਹਾਲ ਨਿਕੜਾਈ ਨੂੰ ਤਿੰਨ ਖੋਲ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਜਿਹੜੇ ਹੈਗੇ ਬਾਕੀ ਐਫਐਸਐਲ ਦੀ ਟੀਮ ਹੁਣੀ ਤੁਹਾਡੇ ਸਾਹਮਣੇ ਪਹੁੰਚੀ ਹੈਗੀ ਹੈ ਉਹ ਸਾਰੀ ਗਹਿਨ ਜਾਂਚ ਕਰੇਗੀ ਤੇ ਇਸ ਨੂੰ ਜਿਹੜਾ ਇੰਜਰਡ ਹੈਗਾ ਇਹ ਜਸਪਾਲ ਸਿੰਘ ਏਲੀਅਸ ਪੱਟੀ ਇਸ ਨੂੰ ਉਹ ਨਿਰਲੇ ਹਸਪੀਟਲ ਦੇ ਵਿੱਚ ਇਲਾਜ ਲਈ ਸ਼ਿਫਟ ਕੀਤਾ ਜਾ ਚੁੱਕਿਆ ਹੈ। ਸਰ ਗੈਂਗਸਟਰ ਨਾਲ ਕੋਈ ਸਬੰਧ ਸਾਹਮਣੇ ਆਇਆ ਹੈ ਨਾ। ਇਸ ਦੇ ਜਿਹੜੀ ਸਾਨੂੰ ਜਿਹੜੀ ਹਲੇ ਤਾਂ ਕਿਉਂਕਿ ਇਹ ਦੂਜੇ ਜ਼ਿਲ੍ਹੇ ਦਾ ਰਿਹਾਸ਼ੀ ਹੈ ਜਿਵੇਂ ਮੈਂ ਦੱਸਿਆ ਹੁਸ਼ਾਰਪੁਰ ਦਾ ਰਹਿਣ ਵਾਲਾ ਤੇ ਇਸ ਦਾ ਕ੍ਰਾਈਮ ਕਪੂਰਥਲੇ ਦਾ ਕਿਰਿਮਨਲ ਰਿਕਾਰਡ ਵੀ ਹੈਗਾ ਦਾ। ਚੋਰੀਆਂ ਡਕੈਤੀਆਂ ਦਾ ਤੇ ਉਹ ਹੈਗਾ ਉਸ ਦੇ ਵਿੱਚ ਹੁਣ ਜੋ ਕਿ ਇਹ ਹੁਣੀ ਸਾਡੇ ਨਾਲ ਇਹਦਾ ਮੁਕਾਬਲਾ ਹੋਇਆ ਤੇ ਇਸ ਨੂੰ ਓਵਰ ਪਾਵਰ ਕੀਤਾ ਹੈਗਾ। ਗਹਿਨ ਪੁੱਛ ਕੇ ਚੋਏਗੀ। ਇਹਨਾਂ ਜ਼ਰੂਰ ਪਤਾ ਲੱਗਿਆ ਕਿ ਹਾਂ ਇਹਦੇ ਜਿਹੜੇ ਬੈਡ 엘ਿਮੈਂਟਸ ਹੈਗੇ ਉਹਨਾਂ ਨਾਲ ਕਿਉਂਕਿ ਦੇਖੋ ਨਾ 1 ਸਾਲ ਤੋਂ ਭੱਜਿਆ ਤੇ ਇਸ ਏਰੀਆ 'ਚ ਹੈਗਾ ਤੇ ਇਹਦਾ ਮਤਲਬ ਕਿੱਥੇ ਠਹਿਰਦਾ ਸੀ ਕਿਹੜੀ ਠਹਿਰ ਹੈ ਉਹ ਸਾਰੀ ਇੱਕ ਇਨਵੈਸਟੀਗੇਸ਼ਨ ਦਾ ਇੱਕ ਵਿਸ਼ਾ ਹੈਗਾ ਅਸੀਂ ਗਹਿਨ ਪੁੱਛ ਕੇ ਚਰਾਂਗੇ ਜਿਸ ਤਰ੍ਹਾਂ ਵੀ ਕੋਈ ਗੱਲ ਆਈ ਤੁਹਾਡੇ ਸਾਹਮਣੇ ਨਾਲ ਹਲੇ ਫਿਲਹਾਲ ਇਹਦੇ ਵੱਲੋਂ ਤਾਂ ਤੈਨਾਂ ਹਲੇ ਖੋਲ ਨਜ਼ਰ ਆ ਰਹੀ ਹੈ ਬਾਕੀ ਐਫਐਸਐਲ ਟੀਮ ਆਪਣੀ ਰਿਪੋਰਟ ਦੇਗੀ ਸਾਡੇ ਵੱਲੋਂ ਨਹੀਂ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਥੋੜੀ ਜੀ ਫੋਰਸ ਇੱਕ ਤਾਂ ਟ੍ਰੇਨਡ ਹੁੰਦੀ ਹੈ ਥੋੜਾ ਜਿਹਾ ਆਪਦਾ ਉਸ ਤਰੀਕੇ ਨਾਲ ਐਮਬੋਸ਼ ਲਾਇਆ ਜਾਂਦਾ ਟੈਕਨੀਕਲੀ ਦੇ ਕੇ ਨਾਲ ਅ ਬਚਾ ਹੈਗਾ ਪਰ ਇਹਦੇ ਗੋਡੇ ਤੇ ਸੱਟ ਵੱਜੀ ਹੈਗੀ ਆ ਮਤਲਬ ਫਾਇਰ ਇੰਜਰੀ ਹੋਈ ਹੈ ਹਾਂਜੀ ਹਾਲੇ ਕਤਲ ਲੱਗਿਆ ਬਾਕੀ ਹਲੇ ਤਾਂ ਹਲੇ ਹੋਇਆ ਹੈਗਾ ਅਸੀਂ ਦੇਖਦੇ ਹਾਂ ਸਾਰਾ ਕੁਝ ਸਾਰਾ ਕੁਝ ਤੁਹਾਨੂੰ ਡਿਟੇਲ ਸ਼ੇਅਰ ਕਰ ਦਿੱਤਾ ਜੀ ਸਰ ਪਹਿਲਾ ਫਾਇਰ ਕਿੰਨਾ ਪੁਲਿਸ ਉਹਨੇ ਕੀਤਾ ਗਿਆ ਉਹਨੇ ਕੀਤਾ ਨਹੀਂ ਨਹੀਂ ਪਹਿਲਾ ਫਾਇਰ ਪੁਲਿਸ ਉਹਨਾ ਕਰਦੀ ਹੁੰਦੀ ਐਸ ਪੁਲਿਸ ਫਾਇਰ ਨਹੀਂ ਕਰਦੀ ਪੁਲਿਸ ਨਹੀਂ ਤੁਸੀਂ ਉਹ ਨਾ ਕਰੋ ਵੀ ਤੁਸੀਂ ਐ ਕਿਹਾ ਕਿ ਤੁਸੀਂ ਐ ਸੋਚ ਰਹੇ ਹੋ ਵੀ ਐ ਕਰ ਲੋਗੇ 30 ਸਾਲ ਹੋ ਗਏ ਮੈਨੂੰ ਨੌਕਰੀ ਕਰਦੇ ਇਸ ਤਰ੍ਹਾਂ ਦੀ ਗੱਲਾਂ ਨਾਲ ਮੈਂ ਨਹੀਂ ਬਹਿਤਾਂਦਾ ਵਿੱਚ ਤੇ ਪੁਲਿਸ ਕਦੇ ਵੀ ਵੀ ਆਰ ਅ ਲਾਫਲ ਅਬਾਈਡਿੰਗ ਜਿਹੜੀ ਫੋਰਸ ਹੈਗੀ ਹੈ ਲਾ ਬਾਈਡਿੰਗ ਫੋਰਸ ਹੈ ਅਸੀਂ ਸਿਰਫ ਆਪਣੀ ਸੈਲਫ ਡਿਫੈਂਸ ਦੇ ਵਿੱਚ ਹੀ ਰਿਟੈਲੀਟਰੀ ਫਾਇਰ ਹੁੰਦਾ ਪੁਲਿਸ ਵੱਲ ਜਦੋਂ ਇਹਨੇ ਆਪਣਾ ਜਿਹੜਾ ਹੈਗਾ ਆਪਣਾ ਤਾਬੜ ਤੋੜ ਫੋਲਿੰਗ ਫਾਇਰਿੰਗ ਕੀਤੀ ਹੈ ਪੁਲਿਸ ਉੱਤੇ ਉਸ ਦੇ ਸੈਲਫ ਡਿਫੈਂਸ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ ਉਹਦੇ ਵਿੱਚ ਇੰਜਰੀ ਹੋ ਗਈ ਸਰ ਵੈਪਨ ਕਿੰਨੇ ਇਹਦੇ ਕੋਲ ਆਰਾਮ ਤੋਂ ਇਹਦੇ ਕੋਲ ਹਲੇ ਤੱਕ ਤਾਂ ਹਲੇ ਚਾਈਨਾ ਦਾ ਇੱਕ ਮੇਡ ਮੈਚ ਜਿਵੇਂ ਦੱਸਿਆ 30 ਬੋਰ ਦਾ ਆ ਵੈਪਨ ਰਿਕਵਰ ਹੋ ਗਿਆ ਠੀਕ ਹੈ ਜੀ ਬੈਕਗ੍ਰਾਉਂਡ ਕੀ ਨਜ਼ਰ ਆ ਰਹੀ ਬੈਕਗ੍ਰਾਉਂਡ ਤਾਂ ਕ੍ਰਿਮਨਲ ਇਹ ਜਿਵੇਂ ਮੈਂ ਕਿਹਾ ਕਤਲ ਦਾ ਇਹ ਮਾਮਲਾ ਹੀ ਤਾਂ ਇਹ ਵਾਂਚਿਤ ਹੈਗਾ ਹੀ 1 ਸਾਲ ਤੋਂ ਭੱਜਿਆ ਹੋਇਆ ਹੈ